ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਪਿੱਛੇ ਆਪਾਂ ਇਤਿਹਾਸ ਦਾ ਸਫ਼ਰ ਤੈਅ ਕੀਤਾ ਸੀ ਵੀ ਗੁਰੂ ਸਾਹਿਬ ਜੀ ਮਹਾਰਾਜ ਪ੍ਰਚਾਰ ਦੌਰਿਆਂ ਤੋਂ ਹੁੰਦਿਆਂ ਹੋਇਆਂ ਗੁਰਸਿੱਖਾਂ ਨਾਲ ਮਿਲਾਪ ਕਰਦਿਆਂ ਹੋਇਆਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਕੇ ਟਿਕਦੇ ਨੇ। ਉਸ ਸਮੇਂ ਉਹਨਾਂ ਦੀ ਪੁੱਤਰੀ ਬੀਬੀ ਵੀਰੋ ਜੀ ਦੇ ਵਿਆਹ ਦੇ ਕਾਰਜ ਵੀ ਰੱਖੇ ਹੋਏ ਸਨ। ਇਸ ਦਰਮਿਆਨ ਸ਼ਾਹਜਹਾਨ ਦੀ ਫੌਜ ਦੇ ਨਾਲ ਜੰਗ ਵੀ ਹੁੰਦਾ ਹੈ। ਇਹ ਪਹਿਲਾ ਜੰਗ ਹੈ ਜੀ। ਆਪਾਂ ਕਹਿ ਸਕਦੇ ਹਾਂ ਵੀ ਸਿੱਖ ਇਤਿਹਾਸ 'ਚ ਇਹ ਪਹਿਲਾ ਜੰਗ ਸੀ ਜੋ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲੜਿਆ ਸੋਲਾਂ ਸੌ ਅਠਾਈ ਦੇ ਵਿੱਚ। ਚਾਰ ਜੰਗ ਲੜੇ ਸੀ। ਉਸ ਜੰਗ ਦੇ ਵਿੱਚ ਜਿੱਤ ਦੀ ਪ੍ਰਾਪਤ ਹੋਈ। ਗੁਰੂ ਸਾਹਿਬ ਜੀ ਮਹਾਰਾਜ ਕੁਝ ਸਮਾਂ ਇੱਥੇ ਟਿਕਦੇ ਨੇ, ਫਿਰ ਉਸ ਤੋਂ ਬਾਅਦ ਕਰਤਾਰਪੁਰ ਜਾਂਦੇ ਨੇ। ਕਰਤਾਰਪੁਰ ਤੋਂ ਬਾਅਦ ਹਰਗੋਬਿੰਦਪੁਰਾ ਸੀ, ਉੱਥੇ ਆ ਕੇ ਟਿਕਦੇ ਨੇ। ਪਹਿਲਾਂ ਇਹਦਾ ਨਾਮ ਜੀ ਗੋਬਿੰਦਪੁਰਾ ਸੀ ਕੇਵਲ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਸਾਇਆ। ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨ ਪਏ ਇੱਥੇ, ਕੁਝ ਸਮਾਂ ਟਿਕੇ ਇੱਥੇ, ਫਿਰ ਇਹਦਾ ਨਾਮ ਹਰਗੋਬਿੰਦਪੁਰਾ ਪੈ ਗਿਆ। ਇਹਦੇ ਨਾਲ ਇੱਕ ਪਿੰਡ ਹੈ, ਇਲਾਕਾ ਰੁਹੇਲਾ। ਇੱਥੋਂ ਦੀਆਂ ਮੈਂ ਦੋ ਘਟਨਾ ਸਾਂਝੀਆਂ ਕਰਨੀਆਂ ਤੁਹਾਡੇ ਨਾਲ, ਤਵੱਜੋ ਦੇ ਕੇ ਸਮਝਿਓ। ਗੁਰੂ ਪਾਤਸ਼ਾਹ ਜੀ ਮਹਾਰਾਜ ਰੋਹੇਲੇ ਦੇ ਇਲਾਕੇ 'ਚ ਟਿਕਣਾ ਕਰਦੇ ਨੇ, ਉੱਥੇ ਦੀਵਾਨ ਸਜਦਾ ਜੀ। ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ ਤੇ ਸਾਹਿਬ ਜੀ ਨੇ ਇੱਕ ਸਵਾਲ ਕੀਤਾ। ਮੈਂ ਇੱਕ ਬੇਨਤੀ ਕਰਦੇ ਹਾਂ ਆਪ ਜੀ ਨੂੰ, ਇਹਨੂੰ ਤਵੱਜੋ ਦੇ ਕੇ ਸਮਝੀਏ। ਅਸੀਂ ਜ਼ਿਆਦਾਤਰ ਗੁਰਬਾਣੀ ਨੂੰ ਦੁਨਿਆਵੀ ਦਾਤਾਂ ਨਾਲ ਤੋਲ ਦਿੰਦੇ ਹਾਂ। ਜੇ ਮੈਂ ਇਹ ਪਾਠ ਕਰਾਂਗਾ ਮੈਨੂੰ ਇਹ ਮਿਲੇਗਾ, ਜਾਂ ਮੈਂ ਇੰਨੇ ਪਾਠ ਕਰਾਂਗਾ ਮੈਨੂੰ ਆਹ ਮਿਲ ਜਾਏਗਾ, ਫਲਾਣੀ ਦਾਤ ਮਿਲੇਗੀ ਜਾਂ ਫਲਾਣੀ ਵਸਤੂ ਮਿਲੇਗੀ। ਸਾਡੀ ਸੋਚ ਦਾ ਦਾਇਰਾ ਇੱਥੋਂ ਤੱਕ ਰਹਿ ਗਿਆ, ਗੁਰਬਾਣੀ ਦੀ ਡੂੰਘਿਆਈ ਤੱਕ ਤਾਂ ਅਸੀਂ ਪਹੁੰਚ ਹੀ ਨਹੀਂ ਸਕੇ।
ਜਦੋਂ ਵੀ ਇਹ ਗੱਲ ਯਾਦ ਰੱਖਿਓ, ਜਦੋਂ ਵੀ ਕਿਸੇ ਨਾਲ ਰਿਸ਼ਤਾ ਜਿਹੜਾ ਏ ਉਹ ਕਿਸੇ ਦਾਤ ਕਰਕੇ ਹੋਵੇਗਾ, ਉਹ ਰਿਸ਼ਤਾ ਟੁੱਟਣਾ ਤੈਅ ਹੈ, ਉਹ ਨਿਭਦਾ ਨਹੀਂ ਹੁੰਦਾ ਕਦੇ, ਚਾਹੇ ਉਹ ਦੁਨਿਆਵੀ ਤੌਰ ਤੇ ਹੈ ਤੇ ਚਾਹੇ ਗੁਰੂ ਨਾਲ ਹੈ। ਕਿਉਂਕਿ ਅਸੀਂ ਜੁੜੇ ਸਿਰਫ ਦਾਤ ਲੈਣ ਖਾਤਰ, ਤੇ ਜਦੋਂ ਦਾਤ ਮਿਲ ਗਈ ਅਸੀਂ ਵਿਸਾਰ ਦਿਆਂਗੇ। ਇਹ ਤਾਂ ਸੁਭਾਅ ਹੈ ਜੀ ਮਨੁੱਖ ਦਾ। ਅਸੀਂ ਜ਼ਿਆਦਾਤਰ ਗੁਰਬਾਣੀ ਦੀ ਵਰਤੋਂ ਜਿਹੜੀ ਹੈ ਉਹ ਦੁਨਿਆਵੀ ਦਾਤ ਜਾਂ ਦੁਨਿਆਵੀ ਸੁੱਖਾਂ ਕਰਕੇ ਕਰਦੇ ਹਾਂ। ਸਾਨੂੰ ਉਲਝਾਇਆ ਵੀ ਇਸ ਚੀਜ਼ 'ਚ ਗਿਆ, ਮਾਫ ਕਰਿਓ, ਮੈਂ ਯਕੀਨ ਹੈ ਤੁਹਾਨੂੰ ਸਮਝ ਆ ਜਾਏਗੀ, ਸਾਨੂੰ ਉਲਝਾਇਆ ਵੀ ਇਸੇ ਚੀਜ਼ 'ਚ ਗਿਆ ਹੈ। ਜੇ ਆਹ ਦਾਤ ਨਹੀਂ ਮਿਲਦੀ ਇੰਨੇ ਪਾਠ ਕਰ ਲਓ, ਫਲਾਣਾ ਹੀ ਨਹੀਂ ਮਿਲਦਾ ਆਹ ਕਰ ਲਓ। ਪਰ ਤੁਸੀਂ ਵਿਚਾਰ ਕੇ ਦੇਖੋ, ਕਦੇ ਵੀ ਤੁਸੀਂ ਜਪਜੀ ਸਾਹਿਬ, ਜਾਪ ਸਾਹਿਬ, ਸੁਖਮਨੀ ਸਾਹਿਬ, ਕੋਈ ਵੀ ਬਾਣੀ ਹੈ ਉਹਨੂੰ ਇਸ ਢੰਗ ਨਾਲ ਪੜ੍ਹਿਆ ਵੀ ਮੈਂ ਅੱਜ ਜਪਜੀ ਸਾਹਿਬ ਪੜ੍ਹਿਆ ਆਪਣੇ ਜੀਵਨ ਨੂੰ ਸਵਾਰਨ ਦੇ ਲਈ। ਅੰਦਰ ਜਿਹੜਾ ਝੂਠ ਪਿਆ, ਅੰਦਰ ਜਿਹੜਾ ਕ੍ਰੋਧ ਪਿਆ, ਅੰਦਰ ਜਿਹੜੇ ਮਾੜੇ ਖਿਆਲ ਪਏ ਨੇ, ਉਹਨਾਂ ਨੂੰ ਬਾਹਰ ਕੱਢਣ ਲਈ ਮੈਂ ਬਾਣੀ ਪੜ੍ਹਦਾ ਹਾਂ। ਤੇ ਗੁਰਬਾਣੀ ਅਸਰ ਵੀ ਇਸ ਗੱਲ ਤੇ ਕਰਦੀ। ਰਹੀ ਗੱਲ ਦੁਨਿਆਵੀ ਦਾਤ ਦੀ, ਮਾਫ ਕਰਿਓ, ਤੁਸੀਂ ਨਾ ਵੀ ਮੰਗੋਗੇ ਤਾਂ ਵੀ ਤੁਹਾਨੂੰ ਮਿਲ ਜਾਣੀ ਹੈ। ਚੋਰ ਡਾਕੂ ਵੀ ਤਾਂ ਫਿਰਦੇ ਆ ਜੀ, ਉਹ ਵੀ ਤਾਂ ਪ੍ਰਸ਼ਾਦਾ ਪਾਣੀ ਛਕ ਰਹੇ, ਉਹਨਾਂ ਨੇ ਕਿਹੜੇ ਰੱਬ ਦਾ ਨਾਮ ਲਿੱਤਾ। ਇੱਥੇ ਮੈਂ ਨਹੀਂ ਆਖਦਾ ਵੀ ਤੁਸੀਂ ਰੱਬ ਦਾ ਨਾਮ ਨਹੀਂ ਲੈਣਾ ਜਾਂ ਗੁਰਬਾਣੀ ਨਹੀਂ ਪੜ੍ਹਨੀ, ਪਰ ਅਸੀਂ ਇੱਕ ਢੰਗ ਸਿੱਖੀਏ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਦਸ ਤੋਂ ਜਪਜੀ ਸਾਹਿਬ ਦਸ ਸਾਲ ਹੋ ਗਏ ਤੈਨੂੰ ਪੜ੍ਹਦਿਆਂ ਨੂੰ, ਵਿੱਚੋਂ ਪ੍ਰਾਪਤ ਕੀ ਕੀਤਾ? ਸਾਨੂੰ ਇੱਕ ਓੰਕਾਰ ਦਾ ਹੀ ਨਹੀਂ ਪਤਾ ਲੱਗਿਆ ਜੀ। ਗੱਲ ਤੇ ਇਹ ਹੈ ਨਾ ਵੀ ਅਸੀਂ ਪੜ੍ਹਦੇ ਆ ਰਹੇ, ਉਹਦੇ ਚ ਸੁਧਾਰ ਕਿੰਨਾ ਕੁ ਹੋਇਆ ਸਾਡੇ ਜੀਵਨ 'ਚ। ਹੁਣ ਬੱਚਾ ਸਕੂਲ ਰੋਜ਼ ਜਾਂਦਾ ਤੇ ਅਸੀਂ ਕਹਿੰਦੇ ਵੀ ਕੀ ਕੁਝ ਪੜ੍ਹੇ, ਕੀ ਸਿੱਖਿਆ ਹੋਵੇਗਾ? ਕੁਝ ਨਹੀਂ। ਕਹਿੰਦੇ ਫਿਰ ਫਾਇਦਾ ਕੀ ਜਾਣ ਦਾ ਤੇਰਾ, ਸਮਾਂ ਹੀ ਖਰਾਬ ਕਰ ਰਿਹਾ ਨਾ, ਜੇ ਕੁਝ ਸਿੱਖਿਆ ਹੀ ਨਹੀਂ। ਜੇ ਬਾਣੀ ਪੜ੍ਹਦਿਆਂ ਨੂੰ ਬਹੁਤ ਸਮਾਂ ਹੋ ਗਿਆ, ਜੇ ਵਿੱਚ ਕੁਝ ਸਿੱਖਿਆ ਹੀ ਨਹੀਂ ਅਸੀਂ, ਫਿਰ ਫਾਇਦਾ ਕੀ ਹੋਇਆ ਜੀ? ਮੈਂ ਇਹ ਨਹੀਂ ਆਖਦਾ ਵੀ ਤੁਸੀਂ ਕੋਈ ਦਾਤ ਨਾ ਮੰਗੋ ਜਾਂ ਹੋਰ ਕੁਝ ਨਾ ਮੰਗੋ, ਸਭ ਕੁਝ ਮਿਲ ਜਾਣਾ ਤੁਹਾਨੂੰ, ਤੁਸੀਂ ਨਾ ਵੀ ਮੰਗੋਗੇ ਫਿਰ ਵੀ ਮਿਲ ਜਾਣਾ। ਮੈਂ ਅੱਗੇ ਵੀ ਬੇਨਤੀ ਕੀਤੀ, ਸਵਾਸਾਂ ਦੀ ਲੜੀ ਲਈ ਕਿਹੜੀ ਤੁਸੀਂ ਅਰਦਾਸ ਕਰਦੇ ਹੋ ਜਾਂ ਮੰਗਦੇ ਹੋ, ਉਹ ਤਾਂ ਰੋਜ਼ ਦੇ ਰਹੇ ਸਵਾਸ। ਅਸੀਂ ਕਿਹਾ ਵੀ ਸਾਨੂੰ ਸਵਾਸ ਦਿੰਦਾ ਨਹੀਂ, ਕਦੇ ਕਿ ਆਖਿਆ ਸੀ, ਉਹ ਫਿਰ ਵੀ ਦੇ ਰਹੇ ਸਾਨੂੰ। ਅਸੀਂ ਧੰਨਵਾਦ ਵੀ ਨਹੀਂ ਕੀਤਾ, ਸ਼ੁਕਰਾਨਾ ਵੀ ਨਹੀਂ ਕੀਤਾ, ਚੰਗਾ ਪ੍ਰਸ਼ਾਦਾ ਪਾਣੀ ਵੀ ਖਾ ਰਹੇ ਹਾਂ। ਅਸੀਂ ਰੋਜ਼ ਮੰਗਦੇ ਕੋਈ? ਦੁਨਿਆਵੀ ਦਾਤਾਂ ਤੁਹਾਨੂੰ ਮਿਲ ਜਾਣਗੀਆਂ, ਪਰ ਅਸੀਂ ਗੁਰਬਾਣੀ ਨੂੰ ਕਿਸ ਢੰਗ ਨਾਲ ਪੜ੍ਹਨਾ ਇਹ ਜ਼ਰੂਰ ਵਿਚਾਰੀਏ। ਇਸ ਚੀਜ਼ਾਂ ਵਿੱਚ ਹੀ ਉਲਝੇ ਨਾ ਰਹਿ ਜਾਈਏ ਅਸੀਂ। ਗੁਰਬਾਣੀ ਕੀ ਆਖਦੀ ਹੈ, ਇਸ ਮਾਰਗ ਤੇ ਵੀ ਚੱਲੀਏ ਅਸੀਂ ਥੋੜਾ ਜਿਹਾ। ਗੁਰੂ ਦਾ ਸ਼ਬਦ ਸਾਨੂੰ ਕੀ ਸਿਖਾ ਰਿਹਾ ਹੈ, ਇਹਨੂੰ ਵੀ ਵਿਚਾਰੀਏ ਅਸੀਂ। ਮੈਂ ਜਿਹੜੀ ਬੇਨਤੀ ਕਰਨ ਲੱਗਿਆ, ਗੁਰੂ ਸਾਹਿਬ ਜੀ ਨੇ ਭਰੇ ਦੀਵਾਨ 'ਚ ਇੱਕ ਗੱਲ ਆਖੀ ਕਿ ਕੋਈ ਐਸਾ ਹੈ ਜਿਹੜਾ ਮੈਨੂੰ ਜਪਜੀ ਸਾਹਿਬ ਸੁਣਾ ਦੇਵੇ ਸ਼ੁੱਧ ਚ, ਪਿਆਰ ਦੇ ਨਾਲ। ਗੁਰੂ ਪ੍ਰਵਾਨ ਹੀ ਉਦੋਂ ਕਰਦਾ ਜੀ ਸਾਡਾ ਪੜ੍ਹਿਆ ਹੋਇਆ। ਮੈਂ ਪੜ੍ਹ ਰਿਹਾ ਸੀ ਭਾਈ ਵੀਰ ਸਿੰਘ ਜੀ ਦੀ ਕਿਤਾਬ, ਉਹਨਾਂ ਨੂੰ ਸਵਾਲ ਕੀਤਾ ਵੀ ਜੇ ਅੱਜ ਅਸੀਂ ਜਪਜੀ ਸਾਹਿਬ ਪੜ੍ਹਿਆ ਤੇ ਸਾਨੂੰ ਕਿਵੇਂ ਪਤਾ ਲੱਗੇਗਾ ਵੀ ਉਹ ਪ੍ਰਵਾਨ ਕਰ ਲਿਆ ਗੁਰੂ ਸਾਹਿਬ ਨੇ? ਉਹ ਕਹਿੰਦੇ ਜੇ ਤੂੰ ਅੱਜ ਪੜ੍ਹਿਆ ਤੇ ਸਵੇਰੇ ਵੀ ਪੜ੍ਹਿਆ ਤੇ ਸਮਝ ਪਹਿਲਾਂ ਤੇਰਾ ਪ੍ਰਵਾਨ ਹੋ ਗਿਆ, ਤਾਂ ਗੁਰੂ ਨੇ ਦੂਜੀ ਵਾਰੀ ਵਾਰੀ ਲਾਤੀ। ਤੂੰ ਪਹਿਲਾਂ ਪੜ੍ਹਿਆ, ਜੇ ਅੱਜ ਦੂਜੀ ਵਾਰੀ ਵੀ ਖੜਾ ਹੋ ਕੇ ਪੜ੍ਹਨ ਲੱਗ ਗਿਆ ਤਾਂ ਸਮਝ ਲੈ ਪਹਿਲਾਂ ਤੇਰਾ ਪ੍ਰਵਾਨ ਹੋ ਗਿਆ। ਉਹਦੀ ਕਿਰਪਾ ਨਾਲ ਹੀ ਪੜ੍ਹਿਆ ਜਾਂਦਾ ਜੀ। ਗੁਰੂ ਸਾਹਿਬ ਜੀ ਕਹਿੰਦੇ ਕੋਈ ਹੈ ਐਸਾ ਗੁਰਸਿੱਖ ਜਿਹੜਾ ਮੈਨੂੰ ਜਪਜੀ ਸਾਹਿਬ ਸੁਣਾ ਦੇਵੇ ਸ਼ੁੱਧ ਰੂਪ ਚ, ਹਿਰਦੇ ਦੀ ਦੁਨੀਆ ਚੋਂ? ਭਾਈ ਗੋਪਾਲਾ ਜੀ ਨੇ ਹੱਥ ਖੜਾ ਕੀਤਾ ਜੀ, ਕਹਿੰਦੇ ਸਾਹਿਬ ਜੀ ਮੈਂ ਸੁਣਾਵਾਂ। ਸੁਣਾਉਣਾ ਸ਼ੁਰੂ ਕੀਤਾ ਜੀ ਉਹਨੇ ਜਪਜੀ ਸਾਹਿਬ। ਕਈ ਇਤਿਹਾਸਕਾਰ ਆਖਦੇ ਵੀ ਗੁਰੂ ਸਾਹਿਬ ਜੀ ਆਪਣੇ ਤਖਤ ਤੋਂ ਥੱਲੇ ਉਤਰਦੇ ਰਹੇ ਜਿਵੇਂ ਜਿਵੇਂ ਉਹ ਜਪਜੀ ਸਾਹਿਬ ਪੜ੍ਹਦਾ ਗਿਆ, ਪਰ ਨਹੀਂ, ਗੁਰੂ ਸਾਹਿਬ ਜੀ ਨੇ ਪਹਿਲਾਂ ਹੀ ਵਿਉਂਤ ਬਣਾਈ। ਜੇ ਗੁਰੂ ਸਾਹਿਬ ਜੀ ਤਖਤ ਤੋਂ ਦੇਣ ਦਾ ਭਾਵ ਕਿ ਫਿਰ ਗੁਰੂ ਸਾਹਿਬ ਦਾ ਵੀ ਧਿਆਨ ਤਖਤ ਵੱਲ ਸੀ। ਗੁਰੂ ਸਾਹਿਬ ਜੀ ਨੇ ਪਹਿਲਾਂ ਹੀ ਵਿਉਂਤ ਕਰ ਲਈ ਸੀ ਵੀ ਮੈਂ ਆਪਣੇ ਬਰਾਬਰ ਤਖਤ ਤੇ ਬਿਠਾ ਦਿਆਂਗਾ ਉਹਨੂੰ, ਜੇ ਮੈਨੂੰ ਅੰਦਰੋਂ ਕੋਈ ਜਪਜੀ ਸਾਹਿਬ ਸੁਣਾ ਦੇਵੇ। ਜਪਜੀ ਸਾਹਿਬ ਜੀ ਪੂਰਾ ਹੋ ਗਿਆ ਜੀ, ਸ਼ਲੋਕ ਰਹਿ ਗਿਆ। ਭਾਈ ਗੋਪਾਲਾ ਜੀ ਦਾ ਮਨ ਡੋਲ ਗਿਆ। ਕਹਿੰਦਾ ਭਲਿਆ, ਅੰਦਰੋਂ ਸੋਚਦਾ, ਕਹਿੰਦਾ ਭਲਿਆ ਜੇ ਗੁਰੂ ਸਾਹਿਬ ਨੇ ਪੁੱਛ ਲਿਆ ਵੀ ਭਾਈ ਗੋਪਾਲਿਆ ਦੱਸ ਤੈਨੂੰ ਕੀ ਚਾਹੀਦਾ, ਤੂੰ ਮਨ ਚ ਸੋਚ ਤਾਂ ਲੈ ਵੀ ਤੈਨੂੰ ਕੀ ਚਾਹੀਦਾ, ਮੰਗ ਲਈ। ਇਹਨੇ ਮਨ ਚ ਵਿਚਾਰ ਬਣਾ ਲਈ ਵੀ ਜੇ ਗੁਰੂ ਸਾਹਿਬ ਨੇ ਮੈਨੂੰ ਪੁੱਛਿਆ ਤੈਨੂੰ ਕੀ ਚਾਹੀਦਾ, ਤਬੇਲੇ ਚ ਘੋੜਾ ਖੜਾ, ਮੈਂ ਘੋੜਾ ਮੰਗ ਲਾਂਗਾ। ਜਿਵੇਂ ਅੱਜ ਦੇ ਸਮੇਂ ਗੱਡੀਆਂ ਕਾਰਾਂ ਹੋ ਗਈਆਂ, ਬੜੀ ਕੀਮਤੀ ਹੁੰਦੀਆਂ, ਤੇ ਉਦੋਂ ਘੋੜੇ ਬੜੇ ਕੀਮਤੀ ਹੁੰਦੇ ਸੀ ਜੀ। ਤਿੰਨ ਘੋੜੇ ਕਿਸੇ ਨੇ ਭੇਟਾ ਕੀਤੇ ਸੀ ਗੁਰੂ ਸਾਹਿਬ ਦੇ ਚਰਨਾਂ 'ਚ। ਇੱਕ ਗੁਰੂ ਸਾਹਿਬ ਜੀ ਨੇ ਭਾਈ ਬਿਧੀ ਚੰਦ ਨੂੰ ਦਿੱਤਾ, ਇੱਕ ਭਾਈ ਜੇਠਾ ਜੀ ਨੂੰ ਦਿੱਤਾ, ਤੇ ਇੱਕ ਤਬੇਲੇ 'ਚ ਖੜਾ ਸੀ ਘੋੜਾ। ਡੋਲ ਗਿਆ ਜੀ ਮਨ ਹੁੰਦਾ। ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਮਨ ਕਿੱਧਰ ਚਲਾ ਗਿਆ? ਦੁਨਿਆਵੀ ਦਾਤ ਵਾਲੇ ਪਾਸੇ।
ਜਦੋਂ ਦੁਨਿਆਵੀ ਦਾਤਾਂ ਵਾਲੇ ਪਾਸੇ ਹੋ ਗਿਆ ਮਨ, ਤੇ ਸਮਝ ਲਓ ਫਿਰ ਜੀਵਨ ਨੂੰ ਸਵਾਰਨ ਵਾਲੀ ਕੋਈ ਘੜੀ ਨਹੀਂ ਮਿਲਦੀ। ਅਸਲ ਵਿੱਚ ਤਾਂ ਜੀਵਨ ਸਵਾਰਨਾ ਲਾਜ਼ਮੀ ਹੈ। ਸਾਡਾ ਜੀਵਨ ਕਿੱਥੇ ਖੜਾ ਹੈ? ਸ਼ਲੋਕ ਪੂਰਾ ਹੋਇਆ ਜੀ, ਗੁਰੂ ਸਾਹਿਬ ਨੇ ਬਚਨ ਆਖਦੇ, ਬਿਧੀ ਚੰਦ ਜੀ ਤਬੇਲੇ 'ਚ ਘੋੜੇ ਖੜੇ ਨੇ, ਜਿਹੜਾ ਘੋੜਾ ਚਾਹੀਦਾ ਜਿੰਨੇ ਮੰਗਦਾ ਇਹਨੂੰ ਘੋੜੇ ਦੇ ਦਿਓ। ਇੱਕ ਗੱਲ ਅਸੀਂ ਵਿਚਾਰੀਏ ਕਦੇ, ਗੁਰੂ ਸਾਹਿਬ ਜੀ ਮਹਾਰਾਜ ਜੀ ਕੋਲ ਅਸੀਂ ਦਾਤਾਂ ਦੀ ਲਿਸਟਾਂ ਰੱਖ ਦਿੰਦੇ ਹਾਂ ਵੀ ਸਾਨੂੰ ਆਹ ਵੀ ਦਾਤ ਮਿਲ ਜੇ, ਉਹ ਵੀ ਦਾਤ ਮਿਲ ਜੇ। ਤੇ ਮਨੁੱਖ ਦਾ ਸੁਭਾਅ ਹੈ, ਜੇ ਸਮਾਂ ਲੱਗ ਜੇ ਦਾਤ ਨੂੰ ਤੇ ਛੱਡ ਕੇ ਚਲਾ ਜਾਂਦਾ ਹੈ, ਮਿਲਿਆ ਤਾਂ ਨਹੀਂ ਕੁਝ। ਮੈਂ ਫਿਰ ਬੇਨਤੀ ਕਰਦਾ ਵੀ ਗੁਰੂ ਨਾਲ ਦੁਨਿਆਵੀ ਦਾਤਾਂ ਤੱਕ ਸੀਮਤ ਨਾ ਰਹੀਏ ਨਾ ਅਸੀਂ। ਬਿਨਾਂ ਮੰਗਿਆ ਸਾਨੂੰ ਬਹੁਤ ਕੁਝ ਦੇ ਦੇਗਾ, ਫਿਕਰ ਹੈ ਜੀ ਉਹਨੂੰ। ਮੈਂ ਅੱਗੇ ਵੀ ਬੇਨਤੀ ਕੀਤੀ, ਜੇ ਉਹ ਸਾਡੇ ਲਈ ਸਰਬੰਸ ਵਾਰ ਸਕਦਾ ਤੇ ਦੁਨਿਆਵੀ ਚੀਜ਼ਾਂ ਕੀ ਨੇ, ਇਹ ਤਾਂ ਕੋਈ ਖਾਸ ਨਹੀਂ ਹੈਗੀ ਆ ਜੇ ਸਾਡੇ ਲਈ ਪੁੱਤ ਵਾਰ ਸਕਦਾ ਆਪਣੇ। ਅਸੀਂ ਲਿਸਟ ਰੱਖਦੇ ਨੇ ਜੀ ਗੁਰੂ ਕੋਲ, ਘਰੋਂ ਸੋਚ ਕੇ ਵੀ ਆਨੇ ਆ ਵੀ ਅੱਜ ਆਹ ਮੰਗਾਂਗੇ, ਜੇ ਸਾਨੂੰ ਆਹ ਮਿਲ ਜੇ ਤੇ ਦੁਨਿਆਵੀ ਦਾਤਾਂ ਚੋਂ ਆਹ ਪ੍ਰਾਪਤ ਹੋ ਜੇ। ਪਰ ਵਿਚਾਰ ਕੇ ਦੇਖਿਓ, ਮੇਰੇ ਸਮੇਤ ਮੈਂ ਬੇਨਤੀ ਕਰ ਰਿਹਾ ਵੀ ਕਦੇ ਗੁਰੂ ਸਾਹਿਬ ਨੂੰ ਅਸੀਂ ਇਹ ਆਖਿਆ ਹੈ ਵੀ ਮੈਂ ਆਪਣੀ ਮਰਜ਼ੀ ਦਾ ਬਹੁਤ ਕੁਝ ਮੰਗਦਾ ਤੇਰੇ ਕੋਲ, ਅੱਜ ਮੇਰੀ ਝੋਲੀ 'ਚ ਤੂੰ ਆਪਣੀ ਮਰਜ਼ੀ ਦਾ ਪਾ ਦੇ। ਕਦੇ ਅਸੀਂ ਆਖਿਆ ਗੁਰੂ ਨੂੰ ਵੀ ਮੈਂ ਆਪਣੀ ਮਰਜ਼ੀ ਦਾ ਤਾਂ ਬਹੁਤ ਕੁਝ ਮੰਗਿਆ ਤੇਰੇ ਕੋਲ, ਧਨ ਦੌਲਤ ਪਦਾਰਥ ਗੱਡੀਆਂ ਕਾਰਾਂ ਉੱਚੇ ਮਹਿਲ ਵੀ ਮੰਗੇ ਤੇਰੇ ਕੋਲ, ਪਰ ਕਦੇ ਆਖਿਆ ਕਿ ਗੁਰੂ ਸਾਹਿਬ ਜੀ ਅੱਜ ਤੂੰ ਆਪਣੀ ਮਰਜ਼ੀ ਦਾ ਮੈਨੂੰ ਦੇ, ਤੂੰ ਕੀ ਦੇਣਾ ਚਾਹੁੰਦਾ ਮੈਨੂੰ? ਮੈਨੂੰ ਨਹੀਂ ਲੱਗਦਾ ਵੀ ਅਸੀਂ ਕਦੇ ਆਖਿਆ ਹੋਵੇਗਾ। ਯਾਦ ਰੱਖਿਓ, ਜਿਸ ਦਿਨ ਅਸੀਂ ਗੁਰੂ ਨੂੰ ਆਖਣਾ ਸ਼ੁਰੂ ਕਰ ਦਾਂਗੇ ਨਾ ਵੀ ਆਪਣੀ ਮਰਜ਼ੀ ਦਾ ਮੈਨੂੰ ਦੇ, ਮੇਰੀ ਝੋਲੀ 'ਚ ਪਾ, ਫਿਰ ਗੁਰੂ ਸਿੱਖੀ ਦੀ ਦਾਤ ਪਾਏਗਾ ਜੀ। ਸਭ ਤੋਂ ਕੀਮਤੀ ਦਾਤ ਸਿੱਖੀ ਦੀ ਦਾਤ ਹੈ। ਸਾਡੇ ਮਨਾਂ 'ਚ ਨਹੀਂ ਹੈ ਇਸ ਪੱਖ ਦਾ, ਅਸੀਂ ਨਹੀਂ ਵਿਚਾਰਦੇ। ਸੰਸਾਰ ਦੀ ਮਾਮੂਲੀ ਜਿਹੀ ਸ਼ੌਕੀਨੀਆਂ ਪਿੱਛੇ ਅਸੀਂ ਸਿੱਖੀ ਤੋਂ ਪਿੱਛੇ ਹਟ ਜਾਂਦੇ ਹਾਂ, ਪਰ ਸਿੱਖੀ ਦੀ ਦਾਤ ਬਹੁਤ ਕੀਮਤੀ ਦਾਤ ਹੈ। ਸਿਰਫ ਸੰਸਾਰ ਨੂੰ ਵਿਖਾਉਣ ਦੇ ਲਈ ਅਸੀਂ ਸਿੱਖੀ ਤੋਂ ਦੂਰ ਹੋ ਜਾਂਦੇ ਹਾਂ। ਪਰ ਇਹ ਗੱਲ ਯਾਦ ਰੱਖਿਓ, ਪੂਰੇ ਸਾਲ ਦੇ ਵਿੱਚੋਂ ਇੱਕ ਦਿਨ ਉਹ ਕੱਢ ਲਓ ਜਿਸ ਦਿਨ ਅਸੀਂ ਆ ਕੇ ਇਹ ਆਖਦੀ ਵੀ ਸਾਹਿਬ ਜੀ ਉਹ ਦਾਤ ਪਾਓ ਜੋ ਤੇਰਾ ਦਿਲ ਚਾਹੁੰਦਾ ਉਹ ਮੈਨੂੰ ਬਖਸ਼ ਦੇ, ਫਿਰ ਉਹ ਸਿੱਖੀ ਦੀ ਦਾਤ ਜ਼ਰੂਰ ਬਖਸ਼ੇਗਾ ਸਾਨੂੰ। ਤੇ ਦਾਤ ਬਹੁਤ ਕੀਮਤੀ ਦਾਤ ਹੈ।
ਭਾਈ ਗੋਪਾਲਾ ਜੀ ਨੂੰ ਆਖਿਆ ਵੀ ਜਿਹੜੇ ਘੋੜੇ ਮੰਗਦਾ ਇਹਨੂੰ ਦੇ ਦਿਓ। ਗੁਰੂ ਸਾਹਿਬ ਜੀ ਨੇ ਤਖਤ ਦੇ ਨਾਲ ਆਪਣੇ ਨਾਲ ਬਰਾਬਰ ਬਿਠਾਉਣ ਦੀ ਸੋਚ ਰਿਹਾ ਸੀ, ਪਰ ਉਹ ਦੁਨਿਆਵੀ ਦਾਤਾਂ 'ਚ ਹੀ ਖਚਿਤ ਹੋ ਗਿਆ। ਜੋ ਹਿਰਦੇ ਦੀ ਦੁਨੀਆ 'ਚ ਜੁੜਿਆ ਰਹਿੰਦਾ ਤੇ ਗੁਰੂ ਸਾਹਿਬ ਨੇ ਬਹੁਤ ਕੁਝ ਦੇ ਦੇਣਾ ਸੀ, ਪਰ ਜਦੋਂ ਦੁਨਿਆਵੀ ਦਾਤਾਂ 'ਚ ਖਚਿਤ ਹੋ ਗਿਆ, ਮਨਾ ਨਹੀਂ ਕੀਤਾ ਗੁਰੂ ਸਾਹਿਬ ਨੇ ਦੁਨਿਆਵੀ ਦਾਤਾਂ ਲਈ, ਪਰ ਜੋ ਗੁਰੂ ਦੇਣਾ ਚਾਹੁੰਦਾ ਸੀ ਉਹਦੇ ਤੋਂ ਦੂਰ ਹੋ ਗਿਆ, ਉਹਦੇ ਤੋਂ ਦੂਰੀਆਂ ਪਾ ਲਈਆਂ। ਗੁਰੂ ਸਾਹਿਬ ਜੀ ਮਹਾਰਾਜ ਇੱਥੇ ਬਖਸ਼ਿਸ਼ ਕਰਦੇ ਹੋਇਆਂ ਇੱਕ ਘਟਨਾ ਹੋਰ ਵਾਪਰਦੀ ਹੈ। ਭਗਵਾਨ ਦਾਸ ਘੇਰੜ ਹੋਇਆ ਇੱਕ, ਉਹ ਛੋਟੀ ਜਿਹੀ ਫੌਜ ਲੈ ਕੇ ਗੁਰੂ ਘਰ ਵੱਲ ਵਧਿਆ ਤੇ ਸਿੱਖਾਂ ਨੇ ਕੇਵਲ ਉਹਨੂੰ ਭਜਾ ਮਾਰਿਆ। ਛੋਟਾ ਜਿਹਾ ਝਗੜਾ ਹੋਇਆ ਜਿਹਦੇ ਵਿੱਚ ਭਗਵਾਨ ਦਾਸ ਘੇਰੜ ਮਾਰਿਆ ਗਿਆ। ਇਹ ਗੱਲ ਉਹਦੇ ਪੁੱਤਰ ਰਤਨ ਚੰਦ ਨੂੰ ਪਤਾ ਲੱਗੀ। ਰਤਨ ਚੰਦ ਤੇ ਚੰਦੂ ਦਾ ਪੁੱਤਰ ਕਰਮ ਚੰਦ, ਇਹਨਾਂ ਦੋਨਾਂ ਨੇ ਜਾ ਕੇ ਜਲੰਧਰ ਦੇ ਵਿੱਚ ਜਿਹੜਾ ਜਰਨਲ ਸੀ, ਗਵਰਨਰ ਸੀ ਅਬਦੁੱਲਾ ਖਾਨ, ਉਹਨੂੰ ਜਾ ਕੇ ਸ਼ਿਕਾਇਤ ਕੀਤੀ ਕਿ ਸਿੱਖਾਂ ਨੇ ਸਾਡੇ ਪਿਤਾ ਨੂੰ ਮਾਰੇ ਤੇ ਅਸੀਂ ਬਦਲਾ ਲੈਣਾ ਚਾਹੁੰਦੇ ਹਾਂ। ਹੁਣ ਗੁਰੂ ਘਰ ਦਾ ਦੋਖੀ ਤਾਂ ਹਰ ਕੋਈ ਬਣਿਆ ਹੋਇਆ ਸੀ, ਵੈਰੀ ਹਰ ਕੋਈ ਬਣਿਆ ਹੋਇਆ ਸੀ। ਉਸ ਸਮੇਂ ਅਬਦੁੱਲਾ ਖਾਨ ਜਿਹੜਾ ਹੈ ਉਹ ਫੌਜ ਲੈ ਕੇ ਪਹੁੰਚਦਾ ਹੈ। ਸੋਲਾਂ ਸੌ ਤੀਹ ਦਾ ਸਮਾਂ ਜੀ ਉਹ। ਪਹਿਲੀ ਜੰਗ ਸੋਲਾਂ ਸੌ ਅਠਾਈ ਚ ਹੋਈ, ਹੁਣ ਸੋਲਾਂ ਸੌ ਤੀਹ ਦਾ ਸਮਾਂ ਹੈ। ਇਹ ਦੂਜੀ ਜੰਗ ਹੈ ਜੀ। ਉਹ ਫੌਜ ਲੈ ਕੇ ਪਹੁੰਚਦਾ ਜਲੰਧਰ ਤੋਂ, ਜੰਗ ਹੁੰਦਾ ਹੈ। ਇਸ ਜੰਗ ਦੇ ਵਿੱਚ ਵੀ ਸਿੱਖਾਂ ਨੇ ਬੜੀ ਹੀ ਬਹਾਦਰੀ ਵਿਖਾਈ, ਆਪਣੇ ਜ਼ੋਰ ਵਿਖਾਏ। ਅਬਦੁੱਲਾ ਖਾਨ ਜਿਹੜਾ ਉਸ ਜੰਗ 'ਚ ਮਾਰਿਆ ਗਿਆ। ਜਦੋਂ ਆਗੂ ਮਾਰਿਆ ਜਾਂਦਾ ਸੀ ਤੇ ਪਿੱਛੇ ਜਿਹੜੀ ਫੌਜ ਸਿਪਾਹੀ ਉਹ ਢਹਿ ਜਾਂਦੇ ਸੀ, ਆਪਣੇ ਆਪ ਹੀ ਹਾਰ ਜਾਂਦੇ ਸਨ। ਸਿੱਖਾਂ ਦੀ ਬਹਾਦਰੀ ਦੇ ਸਾਹਮਣੇ, ਗੁਰੂ ਸਾਹਿਬ ਜੀ ਦੀ ਬਹਾਦਰੀ ਦੇ ਸਾਹਮਣੇ ਵੀ ਟਿਕ ਨਾ ਪਾਇਆ, ਉੱਥੇ ਮਾਰਿਆ ਗਿਆ, ਫੌਜ ਉਹ ਵੀ ਨਿਕਲੀ। ਇਹ ਦੂਜਾ ਜੰਗ ਹੋਇਆ ਜੀ ਸੋਲਾਂ ਸੌ ਤੀਹ ਚ ਗੁਰੂ ਸਾਹਿਬ ਜੀ ਦੀ ਜਿੱਤ ਪ੍ਰਾਪਤ ਹੋਈ। ਮੈਂ ਵੀ ਬੇਨਤੀ ਕਰਦਿਆਂ ਵਿੱਚੋਂ ਵਿਸਰ ਗਈ, ਜਿਹੜਾ ਪਹਿਲਾ ਜੰਗ ਹੋਇਆ ਸੀ ਉਹਦੇ ਚ ਪੈਂਦੇ ਖਾਂ ਵੀ ਸੀ ਜੀ। ਇਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਤੇ ਅਨਾਥ ਸੀ, ਇਹ ਨਾਨਕੇ ਰਹਿੰਦਾ ਸੀ, ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਹਨੂੰ ਗੋਦ ਲੈ ਲਿਆ ਸੀ। ਬੜੇ ਪ੍ਰੇਮ ਤੇ ਪਿਆਰ ਦੇ ਨਾਲ ਇਹਨੂੰ ਪਾਲਿਆ ਗੁਰੂ ਸਾਹਿਬ ਜੀ ਨੇ ਪੈਂਦੇ ਖਾਂ। ਬੜਾ ਤਾਕਤਵਰ ਸੀ ਜੀ ਇਹ। ਅੱਗੇ ਵੀ ਬੇਨਤੀ ਕੀਤੀ ਵੀ ਮੋਢਿਆਂ ਤੇ ਘੋੜਾ ਚੱਕ ਲੈਂਦਾ ਸੀ ਇਹ, ਤੇ ਸਿੱਕਾ ਤਲੀ 'ਚ ਰੱਖਦਾ ਤੇ ਉਹਨੂੰ ਸਿੱਕੇ ਨੂੰ ਰਗੜਦਾ ਤੇ ਉੱਤੇ ਅੱਖਰ ਮਟੇ ਦਿੰਦਾ ਸੀ, ਇੰਨਾ ਜ਼ੋਰ ਸੀ ਇਹਦੇ ਅੰਦਰ।
ਪਹਿਲਾਂ ਜਦੋਂ ਜੰਗ ਹੋਇਆ ਅੰਮ੍ਰਿਤਸਰ ਸਾਹਿਬ ਵਿਖੇ, ਇਹਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਵੀ ਇਹ ਜੰਗ, ਕਿਉਂਕਿ ਭਾਈ ਬਿਧੀ ਚੰਦ ਤੇ ਪੈਂਦੇ ਖਾਨ ਨੇ ਜ਼ੋਰ ਬਹੁਤ ਦਿਖਾਈ ਸੀ ਉਸ ਜੰਗ ਦੇ ਅੰਦਰ, ਬੜੀ ਤਾਕਤ ਦਿਖਾਈ ਸੀ ਆਪਣੀ ਇਹਨਾਂ ਨੇ, ਦੁਸ਼ਮਣਾਂ ਨੂੰ ਚੱਕ ਚੱਕ ਕੇ ਮਾਰਿਆ ਜੀ ਇਹਨਾਂ ਨੇ। ਤੇ ਪੈਂਦੇ ਖਾਨ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਵੀ ਇਹ ਜੰਗ ਜਿਹੜਾ ਜਿੱਤਿਆ ਗਿਆ ਮੇਰੇ ਕਰਕੇ ਜਿੱਤਿਆ ਗਿਆ ਹੈ, ਜੇ ਮੈਂ ਨਾ ਹੁੰਦਾ ਤਾਂ ਗੁਰੂ ਸਾਹਿਬ ਜੀ ਜੰਗ ਨਾ ਜਿੱਤਦੇ। ਇਹ ਭੁਲੇਖਾ ਪੈ ਜਾਂਦਾ ਜੀ ਕਈ ਵਾਰੀ ਮਨੁੱਖ ਦੇ ਅੰਦਰ। ਗੁਰੂ ਨਾਨਕ ਦਾ ਜਿਹੜਾ ਘਰ ਹੈ ਨਾ, ਉਹ ਕਿਸੇ ਕਰਕੇ ਨਹੀਂ ਚੱਲਦਾ, ਯਾਦ ਰੱਖਿਓ, ਉਹ ਕਿਸੇ ਕਰਕੇ ਥੋੜਾ ਚੱਲਦਾ ਹੈ, ਇਹ ਤਾਂ ਗੁਰੂ ਕਰਕੇ ਚੱਲਦਾ ਹੈ, ਉਹਦੀਆਂ ਬਖਸ਼ਿਸ਼ਾਂ ਕਰਕੇ ਚੱਲਦਾ ਹੈ ਜੀ। ਕਈ ਵਾਰੀ ਮਨੁੱਖ ਨੂੰ ਭੁਲੇਖਾ ਪੈ ਜਾਂਦਾ ਹੈ। ਗੁਰੂ ਦਾ ਤਾਂ ਸੁਭਾਅ ਐਸਾ ਸੁਭਾਅ ਹੈ, ਉਹ ਚਾਹਵੇ ਤਾਂ ਚੋਰਾਂ ਤੋਂ ਵੀ ਆਪਣਾ ਘਰ ਚਲਵਾ ਦੇਵੇ ਜੋ ਬਖਸ਼ਿਸ਼ ਕਰੇ ਤਾਂ। ਇਹ ਕਿਸੇ ਕਰਕੇ ਥੋੜਾ ਘਰ ਚੱਲਦਾ ਹੈ, ਇਹ ਤਾਂ ਉਹਦੀ ਬਖਸ਼ਿਸ਼ਾਂ ਤੇ ਰਹਿਮਤਾਂ ਵਰਤਦੀਆਂ ਤਾਂ ਇਹ ਚੱਲਦਾ ਹੈ। ਇਹਨੂੰ ਹੁਣ ਹੰਕਾਰ ਸੀ ਵੀ ਮੇਰੇ ਕਰਕੇ ਜਿੱਤਿਆ ਗਿਆ। ਹੁਣ ਸਾਹਿਬ ਨੇ ਇਹਦੇ ਹੰਕਾਰ ਨੂੰ ਤਾਂ ਤੋੜਨਾ ਸੀ, ਕਿਉਂਕਿ ਗੁਰੂ ਸਾਹਿਬ ਨੂੰ ਹੰਕਾਰ ਨਹੀਂ ਪਸੰਦ। ਗੁਰੂ ਸਾਹਿਬ ਜੀ ਨੇ ਛੁੱਟੀ ਨਾਨਕੇ ਭੇਜਤਾ ਵੀ ਤੂੰ ਆਪਣੇ ਘਰ ਚਲਾ। ਹੁਣ ਆ ਜਿਹੜਾ ਦੂਜਾ ਜੰਗ ਜਿੱਤਿਆ, ਇਹ ਪੈਂਦੇ ਖਾਨ ਤੋਂ ਬਗੈਰ ਜਿੱਤਿਆ ਗੁਰੂ ਸਾਹਿਬ ਨੇ। ਪੈਂਦੇ ਖਾਨ ਨੂੰ ਬਹੁਤ ਗੁੱਸਾ ਆਇਆ ਸੀ ਵੀ ਇਹ ਜੰਗ ਜਿਹੜਾ ਗੁਰੂ ਸਾਹਿਬ ਨੇ ਮੈਨੂੰ ਬੁਲਾਇਆ ਬਗੈਰ ਹੀ ਲੜ ਲਿਆ, ਮੇਰੇ ਤੋਂ ਬਗੈਰ ਲੜਿਆ ਤੇ ਜਿੱਤਿਆ ਵੀ। ਇਹਦੇ ਹੰਕਾਰ ਨੂੰ ਸੱਟ ਵੱਜ ਗਈ। ਇਹਨੂੰ ਇਹੋ ਸੀ ਨਾ ਵੀ ਇਸ ਘਰ ਦੇ ਵਿੱਚ ਮੇਰੇ ਕਰਕੇ ਜੰਗ ਜਿੱਤੇ ਜਾਂਦੇ ਨੇ। ਉਹ ਹੰਕਾਰ ਟੁੱਟਿਆ। ਜਦੋਂ ਮਨੁੱਖ ਦੇ ਹੰਕਾਰ ਨੂੰ ਸੱਟ ਵੱਜਦੀ ਹੈ ਤਾਂ ਦੁਸ਼ਮਣ ਬਣ ਜਾਂਦਾ ਹੈ। ਹਾਂ, ਜੇ ਸਮਝਦਾਰ ਹੁੰਦਾ ਤੇ ਨਿਮਰਤਾ ਚ ਹੋ ਜਾਂਦਾ, ਨਹੀਂ ਤਾਂ ਉਹ ਦੁਸ਼ਮਣ ਬਣ ਜਾਂਦਾ ਹੈ। ਉਹ ਦੁਸ਼ਮਣ ਬਣ ਗਿਆ ਜੀ। ਉਸ ਤੋਂ ਅਗਲਾ ਜੰਗ ਹੋਇਆ ਸੋਲਾਂ ਸੌ ਬੱਤੀ ਚ, ਉਹਦੇ ਵਿੱਚ ਫਿਰ ਇਹ ਗੁਰੂ ਸਾਹਿਬ ਜੀ ਨਾਲ ਲੜਨ ਵੀ ਆਏ। ਮੈਂ ਸੰਖੇਪ ਜਿਹੀ ਬੇਨਤੀ ਕਰਨ ਲੱਗਿਆ, ਗੁਰੂ ਸਾਹਿਬ ਜੀ ਨਾਲ ਇਹ ਲੜਨ ਵੀ ਆਇਆ ਸੀ ਤੇ ਗੁਰੂ ਸਾਹਿਬ ਜੀ ਨੇ ਇੱਕੋ ਤੀਰ ਨਾਲ ਇਹਨੂੰ ਥੱਲੇ ਸੁੱਟਿਆ। ਪਰ ਫਿਰ ਵੀ ਸਾਹਿਬ ਜੀ ਨੇ ਢਾਲ ਦੀ ਛਾਂ ਕਰਕੇ ਆਪਣੀ ਝੋਲੀ 'ਚ ਸਿਰ ਰੱਖ ਕੇ ਇਹਨੂੰ ਬਖਸ਼ਿਆ ਸੀ। ਲੋ ਗੁਰੂ ਸਾਹਿਬ ਜੀ ਨੇ ਆਖਿਆ ਸੀ, ਪੈਂਦੇ ਖਾਂ ਦੱਸ, ਕਿਉਂਕਿ ਇਹਦਾ ਹੰਕਾਰ ਸੀ ਗੁਰੂ ਦੇ ਸਾਹਮਣੇ। ਇਹਨੇ ਕੋਸ਼ਿਸ਼ ਕੀਤੀ ਸੀ ਗੁਰੂ ਸਾਹਿਬ ਦੇ ਘੋੜੇ ਨੂੰ ਚੱਕਣ ਦੀ, ਪਰ ਚੱਕ ਨਹੀਂ ਪਾਇਆ। ਇਹ ਇਹਦਾ ਇਹ ਸੁਭਾਅ ਸੀ ਵੀ ਇਹ ਘੋੜੇ ਚੱਕ ਦਿੰਦਾ ਹੁੰਦਾ ਸੀ ਮੋਢਿਆਂ ਨਹੀਂ ਤੇ ਥੱਲੇ ਸੁੱਟ ਦਿੰਦਾ ਸੀ ਦੁਸ਼ਮਣ ਨੂੰ, ਪਰ ਇਹ ਚੱਕ ਨਹੀਂ ਪਾਇਆ। ਗੁਰੂ ਸਾਹਿਬ ਨੇ ਇੱਕੋ ਤੀਰ ਮਾਰਿਆ, ਥੱਲੇ ਸੁੱਟਤਾ। ਜਦੋਂ ਤੀਰ ਵੱਜਿਆ ਤੇ ਹੰਕਾਰ ਵੀ ਚੂਰਾ ਚੂਰ ਹੋ ਗਿਆ ਤੇ ਗੁਰੂ ਸਾਹਿਬ ਜੀ ਨੂੰ ਹੱਥ ਜੋੜ ਕੇ ਆਖਦੇ, ਸਾਹਿਬ ਜੀ ਮੈਨੂੰ ਬਖਸ਼ ਦੇ। ਤੇ ਗੁਰੂ ਸਾਹਿਬ ਜੀ ਨੇ ਇਹਨੂੰ ਬਖਸ਼ ਦਿੱਤਾ ਸੀ ਵੀ ਤੂੰ ਪ੍ਰਵਾਨ ਹੈ, ਦਿਆਲੂ ਹੈ ਗੁਰੂ ਦਾ। ਉਸ ਤੋਂ ਬਾਅਦ ਸੋਲਾਂ ਸੌ ਚੌਂਤੀ ਦਾ ਫਿਰ ਕਰਤਾਰਪੁਰ ਸਾਹਿਬ ਚ ਜੰਗ ਹੁੰਦਾ। ਉਸ ਜੰਗ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਵੀ ਜ਼ੋਰ ਦਿਖਾਏ ਸਨ। ਮੈਂ ਜਿਹੜੀ ਬੇਨਤੀ ਕਰ ਰਿਹਾ, ਇਹ ਦੂਜਾ ਜੰਗ ਹੋਇਆ ਸੋਲਾਂ ਸੌ ਤੀਹ ਦਾ, ਇਹ ਜੰਗ ਜਿੱਤਿਆ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ।
ਇੱਥੇ ਕੁਝ ਕੁਝ ਸਮਾਂ ਰੁਕਣ ਤੋਂ ਬਾਅਦ ਗੁਰੂ ਸਾਹਿਬ ਜੀ ਭਾਈ ਕੇ ਡਰੋਲੀ ਫਿਰ ਜਾਂਦੇ ਨੇ। ਮੈਂ ਪਿੱਛੇ ਬੇਨਤੀ ਕਰ ਚੁੱਕਿਆ, ਆਪ ਜੀ ਨੂੰ ਯਾਦ ਹੋਵੇਗਾ ਵੀ ਭਾਈ ਸੱਦਾ ਜੀ ਤੇ ਭਾਈ ਸੱਦਾ ਜੀ ਦਾ ਪੁੱਤਰ ਭਾਈ ਧਰਮ ਜੀ, ਭਾਈ ਸਾਧੂ ਜੀ, ਮਾਫ ਕਰਿਓ, ਭਾਈ ਸਾਧੂ ਜੀ ਦਾ ਵਿਆਹ ਇੱਕ ਭਾਈ ਅਕਲਦਾਸ ਜੀ ਦੀ ਪੁੱਤਰੀ ਸੁਰਤੀ ਨਾਲ ਹੋਇਆ ਸੀ। ਪਿੱਛੇ ਮੈਂ ਬੇਨਤੀ ਕੀਤੀ ਸੀ, ਕਿਉਂਕਿ ਇਹ ਜਿਹੜੇ ਭਾਈ ਸੱਦਾ ਜੀ ਤੇ ਉਹਨਾਂ ਦਾ ਪੁੱਤਰ ਭਾਈ ਸਾਧੂ ਜੀ, ਇਹ ਸਖੀ ਸਰਵਰੀਆਂ ਨੂੰ ਮੰਨਦੇ ਸਨ। ਤੇ ਜਦੋਂ ਇਹਨਾਂ ਦੇ ਘਰ ਨੂੰਹ ਆਈ, ਬੀਬੀ ਸੁਰਤੀ ਆਈ, ਤੇ ਸਾਰੇ ਗੁਰਸਿੱਖੀ ਨਾਲ ਜੁੜ ਗਏ ਸਨ, ਗੁਰੂ ਵਾਲੇ ਬਣ ਗਏ ਸਨ। ਇਹ ਦਾਤ ਤਾਂ ਬੜੀ ਜ਼ਰੂਰੀ ਹੈ ਜੀ। ਅਸੀਂ ਸਭ ਕੁਝ ਸਿਖਾਉਂਦੇ ਹਾਂ, ਚਾਹੇ ਪੁੱਤਰ ਹੈ ਤੇ ਚਾਹੇ ਪੁੱਤਰੀ, ਅਸੀਂ ਸਭ ਕੁਝ ਸਿਖਾਉਂਦੇ ਦੁਨਿਆਵੀ ਤੌਰ ਤੇ, ਪਰ ਅਸੀਂ ਆਪਣੀ ਧੀ ਦੀ ਝੋਲੀ 'ਚ ਜਪਜੀ ਸਾਹਿਬ ਨਹੀਂ ਪਾ ਸਕਦੇ, ਅਸੀਂ ਆਪਣੇ ਪੁੱਤਰ ਦੀ ਝੋਲੀ 'ਚ ਜਪਜੀ ਸਾਹਿਬ ਨਹੀਂ ਪਾ ਸਕਦੇ। ਇਹ ਤਾਂ ਬੜੀ ਕੀਮਤੀ ਦਾਤ ਹੈ ਜੀ। ਇਹਦੇ ਤੋਂ ਬਹੁਤ ਮਹਿਸੂਸ ਕਰਨਾ ਪਏਗਾ ਸਾਨੂੰ, ਅਸੀਂ ਬਹੁਤ ਦੂਰ ਹੋ ਗਏ ਹਾਂ ਜੀ ਇਹਨਾਂ ਚੀਜ਼ਾਂ ਤੋਂ, ਨਾਮ ਤੋਂ ਬਾਣੀ। ਮਾਵਾਂ ਨੂੰ ਫਿਕਰ ਹੀ ਨਹੀਂ ਹੁੰਦਾ, ਪਿਓਾਂ ਨੂੰ ਫਿਕਰ ਹੀ ਨਹੀਂ ਹੁੰਦਾ ਵੀ ਸਾਡੇ ਪੁੱਤਰ ਨੇ ਪਾਠ ਕੀਤਾ ਜਾਂ ਨਹੀਂ ਕੀਤਾ, ਇਹ ਗੁਰੂ ਨਾਲ ਜੁੜੇ ਜਾਂ ਨਹੀਂ ਜੁੜੇ, ਇਸ ਗੱਲ ਦਾ ਫਿਕਰ ਹੀ ਨਹੀਂ। ਦੁਨਿਆਵੀ ਮੈਂ ਇਹ ਨਹੀਂ ਕਹਿੰਦਾ ਵੀ ਦੁਨਿਆਵੀ ਵਿੱਦਿਆ ਜ਼ਰੂਰੀ ਨਹੀਂ, ਜ਼ਰੂਰੀ ਹੈ। ਦੁਨਿਆਵੀ ਵਿੱਦਿਆ ਤੋਂ ਲੈ ਕੇ ਕਿੰਨਾ ਅਸੀਂ ਫਿਕਰ ਕਰਦੇ ਹਾਂ, ਜਪਜੀ ਸਾਹਿਬ ਨੂੰ ਕਿੰਨਾ ਸਮਾਂ ਲੱਗਦਾ ਹੈ, ਪਰ ਉਹਦਾ ਕੋਈ ਫਿਕਰ ਨਹੀਂ ਹੈ ਸਾਨੂੰ। ਮੈਂ ਜਿਹੜੀ ਬੇਨਤੀ ਕਰਨ ਲੱਗਿਆ, ਗੁਰੂ ਸਾਹਿਬ ਜੀ ਇੱਥੇ ਪਹੁੰਚੇ ਤੇ ਭਾਈ ਸਾਧੂ ਜੀ ਦੇ ਘਰ, ਬੀਬੀ ਸੁਰਤੀ ਦੇ ਘਰ ਇੱਕ ਪੁੱਤਰ ਹੋਇਆ, ਉਹਦਾ ਨਾਮ ਭਾਈ ਰੂਪਾ ਜੀ ਹੈ। ਭਾਈ ਸਾਧੂ ਜੀ ਤੇ ਭਾਈ ਰੂਪਾ ਜੀ ਜਿਹੜੇ ਹੈ ਨਾ, ਉਹ ਜੰਗਲ 'ਚ ਲੱਕੜਾਂ ਵੱਢ ਰਹੇ ਨੇ। ਸ਼ਰਧਾ, ਭਾਵਨਾ, ਅਰਦਾਸ। ਭਾਈ ਸਾਧੂ ਜੀ ਆਖਦੇ, ਪੁੱਤਰ ਪਾਣੀ ਤਾਂ ਲੈ ਕੇ ਆਪਾਂ ਪਾਣੀ ਪੀਏ। ਉਹ ਘੜੇ 'ਚ ਪਾਣੀ ਸੀ ਜੀ, ਤੇ ਪਤਾ ਹੈ ਘੜੇ 'ਚ ਪਾਣੀ ਹੋਵੇ ਤੇ ਉਹ ਠਰ ਜਾਂਦਾ, ਠੰਡਾ ਹੋ ਜਾਂਦਾ। ਜਦੋਂ ਪਾਣੀ ਲੈ ਕੇ ਆਏ ਤੇ ਬਹੁਤਾ ਠੰਡਾ ਸੀ, ਤੇ ਭਾਈ ਰੂਪਾ ਕਹਿੰਦਾ ਵੀ ਪਿਤਾ ਜੀ ਪਾਣੀ ਬਹੁਤ ਠੰਡਾ ਹੈ, ਪਰ ਮੇਰਾ ਅੰਦਰੋਂ ਦਿਲ ਚਾਹੁੰਦਾ ਵੀ ਇਸ ਪਾਣੀ ਨੂੰ ਪਹਿਲਾਂ ਗੁਰੂ ਪੀਵੇ। ਮੈਂ ਅੱਗੇ ਬੇਨਤੀ ਕੀਤੀ ਸੀ ਵੀ ਜੀ ਕੀ ਏਕੈ ਹੀ ਪੈਮਾਨੇ, ਇਹ ਗੱਲ ਪੱਲੇ ਨਾਲ ਬੰਨ ਲਿਓ, ਹਿਰਦੇ ਤੋਂ ਕੀਤੀਆਂ ਅਰਦਾਸਾਂ ਕਦੇ ਖਾਲੀ ਨਹੀਂ ਜਾਂਦੀਆਂ, ਕਦੇ ਨਹੀਂ ਜਾਂਦੀਆਂ। ਬਸ ਸਬਰ ਕਰਨਾ ਪਏਗਾ ਥੋੜਾ ਜਿਹਾ। ਹਿਰਦੇ ਤੋਂ ਕੀਤੀਆਂ ਅਰਦਾਸਾਂ ਕਦੇ ਨਹੀਂ ਖਾਲੀ ਜਾਣਗੀਆਂ ਜੇ ਤੁਸੀਂ ਗੁਰੂ ਨਾਨਕ ਦੇ ਘਰ 'ਚ ਕਰਦੇ ਹੋ ਤਾਂ।
ਹੋਰ ਕਿਸੇ ਦਾ ਮੈਨੂੰ ਨਹੀਂ ਪਤਾ ਜੀ, ਪਰ ਇਸ ਘਰ ਦੀ ਗੱਲ ਕਰ ਰਿਹਾ ਮੈਂ। ਹਿਰਦੇ ਤੋਂ ਤੁਸੀਂ ਅਰਦਾਸਾਂ ਕਰੋ, ਕਦੇ ਨਹੀਂ ਟਾਲੀਆਂ ਜਾਣਗੀਆਂ ਜੀ, ਉਹ ਕਦੇ ਨਹੀਂ ਖਾਲੀ ਜਾਣਗੀਆਂ। ਬਸ ਥੋੜਾ ਜਿਹਾ ਸਬਰ ਜ਼ਰੂਰ ਕਰ ਲਈਏ ਅਸੀਂ। ਕਹਿੰਦੇ ਪਿਤਾ ਜੀ ਕਿੰਨਾ ਚੰਗਾ ਹੋਵੇ ਜੇ ਗੁਰੂ ਸਾਹਿਬ ਜੀ ਪੀਣ ਆ ਕੇ। ਤੇ ਭਾਈ ਸਾਧੂ ਜੀ ਆਖਦੇ ਪਿੱਤਰ ਇੱਕੋ ਹੀ ਤਰੀਕਾ ਹੈ, ਉਹ ਹੈ ਅਰਦਾਸ ਬੇਨਤੀ। ਅਰਦਾਸਾਂ ਬੇਨਤੀਆਂ ਕੀਤੀਆਂ ਜੀ ਇਹਨਾਂ ਨੇ। ਗੁਰੂ ਸਾਹਿਬ ਜੀ ਉਸੇ ਇਲਾਕੇ 'ਚ ਟਿਕੇ ਹੋਏ ਸਨ। ਹਿਰਦੇ ਦੀਆਂ ਕੀਤੀਆਂ ਅਰਦਾਸਾਂ ਬੇਨਤੀਆਂ ਗੁਰੂ ਤੱਕ ਪਹੁੰਚੀਆਂ ਜੀ, ਤੇ ਪਹੁੰਚਦੀਆਂ ਨੇ ਹਮੇਸ਼ਾ, ਕਿਸੇ ਪ੍ਰਕਾਰ ਦੀ ਹੋਵੇ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬੋ ਤੇਰੇ ਤਿਨ ਤਿਲ ਨਹੀਂ ਕੀਮਤ ਜਾਣੀ। ਹੋਰ ਤੁਸੀਂ ਹੋਰ ਪਾਸੇ ਜਿੰਨੇ ਮਰਜ਼ੀ ਯਤਨ ਕਰ ਲਓ, ਕਿਸੇ ਨੇ ਤੁਹਾਡੀ ਫਰਿਆਦ ਨਹੀਂ ਸੁਣਨੀ ਜੀ। ਫਰਿਆਦ ਸੁਣ ਕੇ ਦੂਰ ਹੋ ਜਾਏਗਾ, ਸਾਈਡ ਤੇ ਹੋ ਜਾਏਗਾ, ਪਰ ਗੁਰੂ ਫਰਿਆਦ ਸੁਣ ਕੇ ਉਸ ਫਰਿਆਦ ਦਾ ਹੱਲ ਰੱਖਦਾ ਹੈ, ਕਿਸੇ ਪ੍ਰਕਾਰ ਦੀ ਵੀ ਫਰਿਆਦ ਹੈ। ਤੇ ਸੰਸਾਰ 'ਚ ਦੱਸੋ ਕਿਸੇ ਨੂੰ ਆਪਣਾ ਦੁੱਖੜਾ, ਆਪਣੀ ਪਰੇਸ਼ਾਨੀਆਂ, ਬਸ ਹੌਸਲਾ ਦੇ ਸਕਦਾ, ਦੂਰ ਨਹੀਂ ਕਰ ਸਕਦਾ। ਗੁਰੂ ਦੂਰ ਕਰਦਾ ਹੈ, ਗੁਰੂ ਜੀਵਨ ਚੋਂ ਖਤਮ ਕਰਦਾ ਹੈ। ਅਰਦਾਸਾਂ ਬੇਨਤੀਆਂ ਪਹੁੰਚੀਆਂ ਜੀ, ਗੁਰੂ ਸਾਹਿਬ ਜੀ ਮਹਾਰਾਜ ਜੀ ਪਹੁੰਚਦੇ ਉਹਨਾਂ ਕੋਲ ਉੱਥੇ ਆਪਣੇ ਘੋੜੇ ਸਮੇਤ, ਆਪਣੇ ਸਿੱਖਾਂ ਸਮੇਤ। ਗੁਰੂ ਸਾਹਿਬ ਜੀ ਆਖਣ ਲੱਗੇ, ਭਲਿਓ ਮੇਰੇ ਸਿੱਖਾਂ ਨੇ ਛਕ ਲਿਆ, ਮੈਂ ਛਕ ਲਿਆ, ਇੱਕੋ ਗੱਲ ਹੈ। ਤੁਸੀਂ ਛਕ ਲਿਆ ਤੇ ਮੈਂ ਛਕ ਲਿਆ, ਕਿਉਂਕਿ ਗੁਰੂ ਤੇ ਗੁਰੂ ਦੇ ਸਿੱਖਾਂ 'ਚ ਫਰਕ ਨਹੀਂ ਹੈ। ਗੁਰੂ ਫਰਕ ਨਹੀਂ ਰੱਖਦਾ ਜੀ ਕਦੇ ਵੀ, ਕੋਈ ਫਰਕ ਨਹੀਂ ਹੈ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਵੀ ਪਹਿਲਾਂ ਤੁਸੀਂ ਛਕੋ, ਤੁਸੀਂ ਛਕਿਆ ਤੇ ਮੈਂ ਵੀ ਛਕ ਲਿਆ, ਸਮਝ ਲਓ। ਤੇ ਗੁਰੂ ਸਾਹਿਬ ਜੀ ਨੇ ਬੜੀ ਵੱਡੀ ਬਖਸ਼ਿਸ਼ ਕੀਤੀ, ਭਾਈ ਰੂਪਾ ਦੇ ਨਾਮ ਤੇ ਉੱਥੇ ਇਲਾਕਾ ਵੀ ਵਸਾਇਆ ਸਾਹਿਬ ਜੀ ਨੇ, ਨੇ ਮੈਂ ਰਹਿਮਤ ਕੀਤੀ ਹੈ। ਇਹ ਬੜੀ ਵੱਡੀ ਬਖਸ਼ਿਸ਼ ਹੈ ਜੀ ਕਿਸੇ ਗੁਰਮੁਖ ਪਿਆਰੇ ਦੇ ਨਾਮ ਤੇ ਇਲਾਕੇ ਨੂੰ ਵਸਾਉਣਾ। ਉਹ ਪ੍ਰਵਾਨ ਹੁੰਦੇ ਨੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਨਾਮ ਤੇ ਇਲਾਕੇ ਵਸ ਜਾਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਇੱਥੋਂ ਬਖਸ਼ਿਸ਼ਾਂ ਕਰਦਿਆਂ ਹੋਇਆਂ ਇੱਥੋਂ ਮਹਿਰਾਜ ਦੇ ਇਲਾਕੇ 'ਚ ਚਲੇ ਜਾਂਦੇ ਨੇ। ਮੈਂ ਅੱਗੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਜੀ ਨੇ ਐਲਾਨ ਕੀਤਾ ਸੀ ਵੀ ਮੈਨੂੰ ਚੰਗੀਆਂ ਜਵਾਨੀਆਂ, ਸ਼ਸਤਰ ਤੇ ਘੋੜੇ ਚਾਹੀਦੇ। ਉਦੋਂ ਦੋ ਘੋੜੇ ਜਿਹੜੇ ਇੱਕ ਗੁਰਮੁਖ ਪਿਆਰਾ ਲੈ ਕੇ ਆ ਰਹੇ ਸੀ ਤੇ ਰਸਤੇ 'ਚ ਸਮੇਂ ਦੀ ਹਕੂਮਤ ਨੇ ਲੁੱਟ ਲਏ ਸਨ।
ਫਿਰ ਗੁਰੂ ਸਾਹਿਬ ਜੀ ਨੇ ਭਾਈ ਬਿਧੀ ਚੰਦ ਜੀ ਜਿਹੜੀ ਉਹ ਡਿਊਟੀ ਲਾਈ ਸੀ, ਉਹ ਘਾਹੀਆ ਬਣ ਕੇ ਵੀ ਰੋਜ਼ ਘਾਹ ਜਿਹੜਾ ਸੱਟਦੇ ਸਨ, ਉੱਥੇ ਉਹਨਾਂ ਨੂੰ ਪੱਕੀ ਡਿਊਟੀ ਮਿਲ ਗਈ ਸੀ। ਫਿਰ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਨੇ ਇਸ ਘੋੜਿਆਂ ਨੂੰ ਛੁਡਾ ਕੇ ਗੁਰੂ ਸਾਹਿਬ ਜੀ ਦੇ ਕੋਲ ਲੈ ਕੇ ਆਏ ਸੀ, ਬਿਨਾਂ ਖੂਨ ਖਰਾਬੇ ਤੋਂ, ਬਿਨਾਂ ਜੰਗ ਤੋਂ। ਉਸ ਵਕਤ ਗੁਰੂ ਸਾਹਿਬ ਜੀ ਮਹਾਰਾਜ ਇੱਥੋਂ ਵਿਚਰਦਿਆਂ ਹੋਇਆਂ ਹੋਰ ਇਲਾਕਿਆਂ ਦੇ ਵਿੱਚ ਬਹੁਤ ਪ੍ਰਚਾਰ ਕਰਦੇ ਨੇ। ਉਸ ਤੋਂ ਬਾਅਦ ਸੋਲਾਂ ਸੌ ਚੌਂਤੀ ਦਾ ਜੰਗ ਵੀ ਹੁੰਦਾ ਹੈ। ਉਸ ਤੋਂ ਬਾਅਦ ਬਖਸ਼ਿਸ਼ਾਂ ਮਹਿਰ ਰਹਿਮਤਾਂ ਕਰਦੇ ਨੇ। ਸਮਾਂ ਬਣਿਆ ਫਿਰ ਕਦੇ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਇਸ ਤੋਂ ਬਾਅਦ ਆਪਾਂ ਆਸਾ ਦੀ ਵਾਰ ਦੀ ਜਿਹੜੀ ਲੜੀ ਤੋਰੀ ਹੋਈ ਹੈ, ਉਹ ਫਿਰ ਅਗਲੇ ਦੀਵਾਨਾਂ 'ਚ ਆਪਾਂ ਪ੍ਰਾਰੰਭ ਕਰ ਦੇਣੀ ਹੈ। ਇਹਨਾਂ ਸਮੇਂ ਦਰਮਿਆਨ ਇਤਿਹਾਸ ਨੂੰ ਬਿਆਨ ਕਰਦੇ ਹਾਂ, ਅਨੇਕ ਨਹੀਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ, ਆਪ ਜੀ ਨੇ ਬਖਸ਼ਣਾ ਜੀ। ਆਓ ਕੁਝ ਸਮੇਂ ਦੇ ਲਈ ਆਪਾਂ ਨਾਮ।